ਤੇ ਸਾਡੇ ਜਿੰਨੇ ਆਗੂ ਸੀ ਸਾਰਿਆਂ ਨੂੰ ਚੱਕ ਕੇ ਲੈ ਗਏ ਜਮਾਂ ਸ਼ਾਂਤਮਈ ਬੈਠੇ ਸੀਗੇ ਦੋ ਬੱਸਾਂ ਭਰਦੀਆਂ ਸੀਂਗਾ ਦੋ ਬੱਸਾਂ ਬਿਲਕੁਲ ਫੁੱਲ ਹੋ ਕੇ ਜਾ ਚੁੱਕੀਆਂ ਸੀਂਗਾ ਕੋਈ ਸਾਧਨ ਨਹੀਂ ਸੀਗਾ ਚੜਨ ਵਾਸਤੇ ਤੇ ਉਹਨਾਂ ਹੀ ਇਕੱਠ ਇੰਨਾ ਸੀਗਾ ਤੇ ਉਹਨਾਂ ਨੇ ਫਿਰ ਇੱਥੇ ਆ ਕੇ ਐ ਪੈਂਡ ਤੇ ਆ ਕੇ ਜਿੱਥੇ ਤੁਸੀਂ ਖੜੇ ਆਂ ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ ਉੱਥੇ ਤੈਂ ਦੇਖ ਲਓ ਉੱਥੇ ਤਾਂ ਹੋਇਆ ਹੀ ਸੀਗਾ ਜਿਹੜਾ ਹੋਣਾ ਸੀਗਾ ਖਨੋਰੀ ਬਰਡ ਤੇ ਅੱਜ ਵਾੜੇ ਭਾਈਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ लाठी चार्ज ਕੀਤਾ ਐਸ ਘਰ ਜਾ ਕੇ ਅੰਦਰ ਜਾ ਕੇ ਬਜ਼ੁਰਗ ਨੂੰ ਕੁੱਟਿਆਗਾ ਤੇ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਪਾਕਿਸਤਾਨ ਆ ਗਈ ਫੀਲਿੰਗ ਆਉਣ ਲੱਗੀ ਜਿਵੇਂ ਅਸੀਂ ਬਾਰਡਰ ਤੇ ਖੜੇ ਹੁੰਨੇ ਆਂ ਡੰਗਾ ਮਾਰ ਗਿਆਂਗਾ ਦੁਗਾਂ ਭੰਤ ਗੇ ਸਾਡੀਆਂ ਰੋਕ ਰਹੀ ਵਾਰ ਤੇ ਸਾਰੇ ਜੋ ਆ ਸਰਕਾਰ ਐਦੋਂ ਨੀਤੀ ਸਰਕਾਰ ਕੋਈ ਨਹੀਂ ਆ ਰਹੀ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਕਹਾਂਗੇ ਸਰਕਾਰ ਨੂੰ ਪਿੰਡ ਵਾੜੇ ਭਾਈਕੇ ਦੇ ਵਿੱਚ ਖੜੇ ਆ ਇੱਥੇ ਕਿਸਾਨਾਂ ਵੱਲੋਂ ਅੱਜ ਫਾਈਵਰ ਰੋਡ ਜਾਮ ਕੀਤਾ ਹੋਇਆ ਸੀ ਤੇ ਪੂਰਾ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਲੋਕ ਭੱਜ ਭੱਜ ਕੇ ਤੇ ਘਰਾਂ ਚ ਵੜੇ ਕੋਈ ਵਾਹਣਾ ਚ ਵੜ ਗਿਆ ਇੱਥੇ ਰੋਕੋ ਹੈਲੋ ਹੈਲੋ ਇਧਰ ਇਧਰ ਇਹੜੇ ਕਿਸਾਨ ਹੈ ਹੁਣ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਇਧਰ ਨੌਜਵਾਨ ਹੈ ਇਹਨਾਂ ਨਾਲ ਗੱਲਬਾਤ ਕਰਦੇ ਆ ਇਹ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਸੀ ਪਰ ਹੁਣ ਕੋਈ ਗੱਲਬਾਤ ਕਰਨ ਕਿੱਥੇ ਸੀ ਜਿੱਥੋਂ ਕਿਧਰ ਆਏ ਤੁਸੀਂ ਉੱਥੇ ਅਨੁਸਾਰ ਪੁਲਿਸ ਨੇ ਸਾਡੇ ਲਾਠੀ ਚਾਰਜ ਕੀਤਾ ਈ ਤੇ ਸਾਡੇ ਜਿੰਨੇ ਆਗੂ ਸੀ ਸਾਰਿਆਂ ਨੂੰ ਚੱਕ ਕੇ ਤੇ ਉਦੋਂ ਬਾਅਦ ਵਾਖ ਖੰਡਾ ਕੇ ਦੂਜੇ ਬੰਦੇ ਭਜਾ ਤੇ ਕਟ-ਕਟ ਕਣਕਾ ਵਜਦੀ ਭਜਾਈ ਤੇ ਅੱਗੇ ਬਹੁਤ ਧੂਧੂ ਕੇ ਲੈ ਕੇ ਗਏ ਜਿੰਨੇ ਉਹਨਾਂ ਦੇ ਕੋਈ ਸ਼ੀਸ਼ੇ ਵਗੈਰਾ ਵੀ ਤੋੜ ਕੇ ਗਏ ਗੱਡੀਆਂ ਦੇ ਅੱਗੇ ਕਿੰਨੇ ਸ਼ੀਸ਼ੇ ਤੋੜੇ ਕਿੰਨੇ ਆ ਉਹ ਪਿਆਪ ਪੁਲਿਸ ਵਾਲਿਆਂ ਨੇ ਜੀ ਕਿੰਨੇ ਤੋੜੇ ਸ਼ੀਸ਼ੇ ਹਾਂਜੀ ਜੀ ਕਿੰਨਾ ਕੰਦੇ ਨੇ ਕਿ 9 ਜਿਹੜੇ ਕਿਸਾਨਾਂ ਦਾ ਇਕੱਠ ਕਿੰਨੇ ਕਿਸਾਨ ਸੀ ਕਿਸਾਨ ਸੀਗੇ ਜੀ 300 ਦੇ ਕਰੀਬ ਸੀਗੇ ਜੀ ਕਿੰਨੇ ਵਜੇ ਧਰ ਨਾਲ ਆ ਸੀ ਸਵੇਰ ਤੁਸੀਂ ਸਵੇਰ 11:00 ਵਜੇ 11:00 ਵਜੇ ਪੁਲਿਸ ਪ੍ਰਸ਼ਾਸਨ ਕਿੰਨੇ ਵਜੇ ਤੱਕ ਤੁਹਾਡੇ ਕੋਲ ਪਹੁੰਚ ਜਾਂਦਾ ਪੌਲਸ 15 20 ਮਿੰਟ ਬਾਅਦ ਹੀ ਆਗੇ ਸੀ ਹਾਂਜੀ ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਕੋਈ ਧਰਨਾ ਲਾਊਗਾ ਇਸੇ ਤਰ੍ਹਾਂ ਹੀ ਲਾਠੀ ਚਾਰਜ ਹੋਇਆ ਕਰੂ ਇਹਦੇ ਉੱਤੇ ਉਹਦਾ ਕੁਝ ਕਹਿਣ ਨਹੀਂ ਸੀ ਭਾਈ ਜੇ ਤੁਸੀਂ ਚੱਲ ਕੇ ਦੇਖੋ ਨਾ ਜੀ ਤੁਸੀਂ ਸ਼ੀਸ਼ੇ ਟੁੱਟੇ ਪਏ ਆ ਮੋਟਰਸਾਈਕਲ ਭੰਨੇ ਆ ਗੱਡੀਆਂ ਦੇ ਸ਼ੀਸ਼ੇ ਭੰਨੇ ਆ ਬਹੁਤ ਠੀਕ ਹੈ ਮੈਂ ਜਮਾਂ ਸ਼ਾਂਤਮਈ ਬੈਠੇ ਸੀਗੇ ਦੋ ਬੱਸਾਂ ਭਰਤੀਆਂ ਸੀਂਗਾ ਦੋ ਬੱਸਾਂ ਬਿਲਕੁਲ ਫੁੱਲ ਹੋ ਕੇ ਜਾ ਚੁੱਕੀਆਂ ਸੀਂਗਾ ਕੋਈ ਸਾਧਨ ਨਹੀਂ ਸੀਗਾ ਚੜਨ ਵਾਸਤੇ ਤੇ ਉਹਨਾਂ ਹੀ ਇਕੱਠਾ ਇੰਨਾ ਸੀਗਾ ਤੇ ਉਹਨਾਂ ਨੇ ਫਿਰ ਇੱਥੇ ਆ ਕੇ ਆਹ ਪੈਂਡ ਤੇ ਆ ਕੇ ਜਿੱਥੇ ਤੁਸੀਂ ਖੜੇ ਆ ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ ਉੱਥੇ ਤੈਨੂੰ ਦੇਖ ਲਓ ਮਤਲਬ ਇੰਨਾ ਧੱਕਾ ਕੀਤਾਗਾ ਨਜਾਇਜ਼ ਧੱਕਾ ਕੀਤਾਗਾ ਮੈਂ ਇੱਥੇ ਉਦੋਂ ਦਾ ਖੁਦ ਇੱਥੇ ਸੀਗਾ ਇੱਥੇ ਸੇਵਾ ਵਿੱਚ ਵਿੱਚ ਸੇਵਾ ਕਰ ਰਹੇ ਸੀ ਇੱਥੇ ਮਾਨ ਸਰਕਾਰ ਦਾ ਕਿਹੋ ਜਿਹਾ ਤੁਹਾਨੂੰ ਲੱਗਦਾ ਜਿਵੇਂ ਕਹਿੰਦੇ ਤੁਸੀਂ ਇਹ 84 ਵਾਲਾ ਮਾਹੌਲ ਫੇਰ ਲੋਕਾਂ ਨੂੰ ਜਾਦ ਕਰਾਤਾ ਕਹਿੰਦੇ 84 ਵਾਲਾ ਮਾਹੌਲ ਬਣਦਾ ਜਾ ਰਿਹਾ ਬਈ ਬੱਚੇ-ਬੱਚੇ ਦੀ ਮੂੰਹ ਤੇ ਇਹੀ ਆਵਾਜ਼ ਆਵੀ 84 ਵਾਲਾ ਮਾਹੌਲ ਬਣ ਗਿਆ ਅੱਜ ਤੁਸੀਂ ਦੇਖ ਲਓ ਬਾੜੇ ਪਾਈਕੇ ਦੇ ਵਿੱਚ ਉੱਥੇ ਤਾਂ ਹੋਇਆ ਹੀ ਸੀਗਾ ਜਿਹੜਾ ਹੋਣਾ ਸੀਗਾ ਖਨੋਰੀ ਬੜ ਤੇ ਅੱਜ ਬਾੜੇ ਪਾਈਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ लाਠੀ ਚਾਰਜ ਕੀਤਾਗਾ ਬਹੁਤ ਹੀ ਨਿੰਦਣਯੋਗ ਆ ਸਾਡੇ ਬਜ਼ੁਰਗ ਜਿਹੜੇ ਆਪਦੇ ਬਾੜ ਦੇ ਵਿੱਚ ਖੜੇ ਸੀ ਨਾ ਉਹਨਾਂ ਨੂੰ ਵੀ ਕੁੱਟਿਆ ਡਾਂਗਾ ਨਾਲ ਉਹ ਹੁਣ ਡਾਕਟਰ ਦੇ ਉੱਤੇ ਪਏ ਆ ਤੇ ਨਹੀਂ ਤਾਂ ਪਿੰਡ ਵਿੱਚ ਜਾ ਕੇ ਦੇਖ ਲਓ ਉਹਨਾਂ ਦੀ ਪੱਟੀਆਂ ਬੰਨੀਆਂ ਪੱਟੀਆਂ ਕਰਾਈ ਜਾਂਦੇ ਆ ਮੋਦੀ ਸਾਹਿਬ ਨੇ ਇੰਨੇ ਸਾਲਾਂ ਚ ਕੀਤਾ ਨਹੀਂ ਉਹਨਾਂ ਨੇ ਵੀ ਤਸ਼ੱਦਦ ਇੰਨਾ ਨਹੀਂ ਕੀਤਾ ਇੰਨੇ ਧੱਕੇ ਨਾਲ ਨਹੀਂ ਧਰਨਾ ਚਕਾਇਆ ਪੰਜਾਬ ਸਰਕਾਰ ਪੰਜਾਬ ਦੀ ਹੋ ਕੇ ਫਿਰ ਵੀ ਇਹੋ ਕੁਝ ਕਰਦੀ ਹਾਂ ਹਾਂ ਭਗਵਾਨਤਮਾਨ ਨੇ ਕਰਵਾਤਾ ਜਿੰਨਾ ਮੋਦੀ ਨੇ ਨਹੀਂ ਸੀ ਕਰਵਾਇਆ ਕਹਿੰਦੇ ਵਾਕਈ ਸਹੀ ਗੱਲ ਹੋ ਗਈ ਬੇਅਜਾ ਕਿਸਾਨ ਕਹਿੰਦੇ ਸਾਨੂੰ ਦਿੱਲੀ ਨਹੀਂ ਟੱਪਣ ਦਿੰਦੀ ਹਰਿਆਣਾ ਸਰਕਾਰ ਅਸੀਂ ਦਿੱਲੀ ਜਾਣਾ ਤੁਸੀਂ ਦਿੱਲੀ ਦੀ ਛੱਡੋ ਹਰਿਆਣਾ ਦੀ ਛੱਡੋ ਸੁਣਦੇ ਪੰਜਾਬ ਦੇ ਵਿੱਚ ਆਜ਼ਾਦੀ ਨਹੀਂ ਪੰਜਾਬ ਦੇ ਵਿੱਚ ਆਪਦੇ ਪ੍ਰੋਟੈਸਟ ਕਰ ਲਓ ਭਾਈ ਪ੍ਰੋਟੈਸਟ ਕਰਨਾ ਕਾਨੂੰਨ ਦੇ ਵਿੱਚ ਵੀ ਲਿਖਿਆ ਵੀ ਸ਼ਾਂਤਮਈ ਪ੍ਰੋਟੈਸਟ ਕਿਤੇ ਵੀ ਆਪਦੀ ਹੱਕ ਮੰਨੀਆਂ ਹੋਈਆਂ ਮੰਗਾਂ ਦੇ ਕਰ ਸਕਦਾਗਾ ਜਿਵੇਂ ਸ਼ਾਂਤਮਈ ਇੱਥੇ ਨਾ ਘਟੋ ਘਟ 1000 ਬੰਦਾ ਦੇ ਸ਼ਾਂਤਮਈ ਬੈਠਾ ਸੀਗਾ ਤੇ ਪੁਲਿਸ ਨੇ ਆਈ ਆ ਥੋੜੀ ਬੱਚੀ ਗੱਲਬਾਤ ਕੀਤੀ ਹੈ ਕਹਿੰਦੇ ਤੁਸੀਂ ਸੈਟ ਤੇ ਹੋ ਕੇ ਪ੍ਰਦਰਸ਼ਨ ਕਰ ਲਓ ਤੇ ਪਰ ਜਿਹੜੇ ਮੋਤਵਾਰ ਬੰਦੇ ਸੀ ਉਹ ਕਹਿੰਦੇ ਵੀ ਅਸੀਂ ਜਿੰਨਾ ਚਾ ਸਾਡੇ ਫੜੇ ਹੋਏ ਕਸਾਨ ਨੇਤਾ ਨਹੀਂ ਜਾਂ ਜੋ ਲੀਡਰਸ਼ਿਪ ਆ ਉਹਨਾਂ ਨੂੰ ਰਹਾ ਕਰ ਦਿਓ ਅਸੀਂ ਸ਼ਾਂਤਮਈ ਪਾਸੇ ਹੋ ਜਾਾਂਗੇ ਸੈਟ ਤੇ ਕਿਸਾਨ ਜਥੇਬੰਦੀਆਂ ਦਾ ਕਹਿੰਦੇ 2022 ਚ ਕਿਤੇ ਨਾ ਕਿਤੇ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਸਮਰਥਨ ਰਿਹਾ ਸਰਕਾਰ ਬਣਾਉਣ ਚ ਵੱਡਾ ਯੋਗਦਾਨ ਰਿਹਾ ਫੇਰ ਵੀ ਇਸ ਇਸ ਤਰੀਕੇ ਨਾਲ ਕੀਤਾ ਗਿਆ ਭਾਈ ਉਹ ਭੋਲੇ ਭਾਲੇ ਲੋਕ ਸੀਗੇ ਹੁਣ ਉਹਨਾਂ ਨੇ ਵੀ ਉਹਨਾਂ ਦੇ ਵੀ ਕੰਨੀ ਹੱਥ ਲੱਗ ਗਿਆ ਉਹਨਾਂ ਨੂੰ ਪਤਾ ਲੱਗ ਗਿਆ ਹੁਣ ਤੱਕ ਕਿਸਾਨਾਂ ਦੇ ਪਈਆਂ ਨਾ ਤੇ ਆਉਣ ਵਾਲੇ 2-4 ਮਹੀਨਿਆਂ ਤੇ ਉਹਨਾਂ ਦੇ ਵੀ ਛੇਤਰ ਇਸੇ ਤਰ੍ਹਾਂ ਜੇ ਨਾ ਪਿੰਡਾਂ ਦੇ ਵਿੱਚ ਆ ਕੇ ਨੰਡੇ ਪੈਣੇ ਤਾਂ ਤਾਂ ਵਿਖਿਓ ਤੁਸੀਂ ਥੋੜੇ ਵੀ ਅੱਖਾਂ 'ਚ ਪਾਣੀ ਐ ਇਸ ਤਰੀਕੇ ਨਾਲ ਭਾਈ ਜੀ ਸੇਵਾਦਾਰ ਸੀਗੇ ਠੀਕ ਹੈ ਹੁਣ ਵੀ ਸਮਾਨ ਚੱਕੀ ਜਾਂਦੀ ਇੱਥੋਂ ਅੱਖਾਂ 'ਚ ਪਾਣੀ ਕੋਈ ਗੱਲ ਨਹੀਂ ਤਾਂ ਪਸੀਨਾ ਚੱਲ ਠੀਕ ਹੈ ਠੀਕ ਹੈ ਪਰ ਹਬੜਾ ਦਾ ਬੜੀ ਦੇ ਵਿੱਚ ਜੋ ਕੁਝ ਮੈਂ ਦੇਖਿਆ ਇੱਥੇ ਉਹ ਬਹੁਤ ਹੀ ਨਿੰਦਣਯੋਗ ਸੀਗਾ ਇੱਥੇ ਸੀਸੀਟੀਵੀ ਕੈਮਰੇ ਹੈ ਨਹੀਂਗੇ ਜੇ ਤੁਸੀਂ ਸੀਸੀਟੀਵੀ ਕੈਮਰੇ ਕਿਤੇ ਚੈੱਕ ਹੁੰਦੇ ਇੱਥੇ ਤਾਂ ਜਿਹੜੀਆਂ ਲਾਈਵ ਵੀਡੀਓ ਬਣੀਆਂ ਆ ਜਾਣਗੀਆਂ ਮੂਰੇ ਆ ਜਾਣਗੀਆਂ ਜੋ ਅੱਜ ਵਾੜੇ ਭਾਈਕੇ ਦੇ ਵਿੱਚ ਇਹਨਾਂ लाਠੀ ਚਾਰਜ ਕੀਤਾ ਬਹੁਤ ਹੀ ਨਿੰਦਣਯੋਗ ਆ ਤੇ ਇਹ ਅੱਜ ਪੰਜਾਬ ਦੇ ਮੁੱਖ ਮੰਤਰੀ ਕਹਿੰਦਾ ਸੀਗਾ ਮੈਂ ਧਰਨੇ ਪ੍ਰਦਰਸ਼ਨ ਨਹੀਂ ਲੱਗਣ ਦੇਵਾਂਗਾ ਗੱਲ ਜਿਹੜੀ ਹੈਗੀ ਉਹ ਮੰਨਾਂਗਾ ਤੇ ਲੱਗਦਾ ਕਿਤੇ ਨਾ ਕਿਤੇ ਫਿਰ ਇਹ ਵੀ ਉਹੀ ਗੱਲ ਹੋਗੀ ਬਈ ਇਹ ਕਹਿੰਦਾ ਸੀ ਨਾ ਮੈਂ ਆਹ ਕਿਸਾਨ ਦਾ ਪੁੱਤਾਂ ਇਹ ਪਿੱਠੇ ਪਿੱਛੇ ਵਾਰ ਕੀਤਾਗਾ ਹਾਲਾਂਕਿ ਮੈਂ ਵੀ ਇੱਕ ਜ਼ਿਮੀਂਦਾਰ ਦਾ ਪੁੱਤ ਆਂ ਪਰ ਇਹਨਾਂ ਨੇ ਧੱਕੇ ਨਾਲ ਮੀਟਿੰਗ ਵਿੱਚ ਸੱਦ ਕੇ ਉਹਨੂੰ ਧੱਕੇ ਨਾਲ ਡਿਟੇਨ ਕਰਨਾ ਤੋਂ ਤੇ ਰਾਤ ਨੂੰ ਖਨੋਰੀ ਤੇ ਤੇ ਸ਼ੰਭੂ ਤੇ ਲੱਠ ਜਾਰ ਕੀਤਾ ਕਿੰਨੀ ਨੁਕਸਾਨ ਕੀਤੀ ਉਹਦੀ ਪਰ ਭਾਈ ਕੌਣ ਕਰ ਸਕੂਗਾ ਇੱਕ ਪਾਸੇ ਮੀਟਿੰਗ ਕਰਦੇ ਆ ਇੱਕ ਪਾਸੇ ਅਚਾਨਕ ਆਇਆਂ ਨੂੰ ਡਿਟੇਨ ਕਰਦੇ ਕਿ ਕਿਹੜੀ ਕੀ ਹੋ ਗਈ ਇਹ ਕਾਨੂੰਨ ਦੇ ਵਿੱਚ ਤਾਂ ਲਿਖਿਆ ਨਹੀਂਗਾ ਬਾਈ ਜੀ ਹੈ ਤੇ ਇਹ ਮਤਲਬ ਪੁਲਿਸ ਨੂੰ ਭਗਮਤਮਾਨ ਨੇ ਇੰਨੀ ਖੁੱਲ੍ਹ ਦੇ ਦਿੱਤੀ ਆ ਜਿਵੇਂ ਪਿੱਛੇ ਤੁਸੀਂ ਦੇਖ ਰਹੇ ਕਰਨਲ ਦਾ ਮੁੱਦਾ ਕਿੰਨਾ ਭਕਿਆ ਹੋਇਆ ਹਜੇ ਤੱਕ ਉਹ ਕਰਨਲ ਤੇ ਨਹੀਂ ਕੋਈ ਕਾਰਵਾਈ ਹੋਈ ਤਾਂ ਸਾਡੇ ਵਰਗੇ ਆਮ ਜ਼ਿਮੀਂਦਾਰਾਂ ਤੇ ਕਾਰਵਾਈ ਦਾ ਮਸਲਾ ਨਾਂ ਨੂੰ ਨਾ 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 ਨਹੀਂ ਜੀ ਆ ਲੋਕ ਡਰੇ ਹੋਇਆ ਲੋਕ ਇੱਥੇ ਸਹਿਮੇ ਹੋਇਆ ਤੁਸੀਂ ਵਿੱਚ ਸੀ ਉਦੋਂ ਗਏ ਅਸੀਂ ਅਸੀਂ ਵਿੱਚ ਨਹੀਂ ਸੀ ਬਾਅਦ ਚਾਏ ਅਸੀਂ ਤਾਂ ਹਾਂ ਜੀ ਕੀ ਹੋ ਜਾਂ ਮੌਲ ਸੀ ਉਦੋਂ ਮੌਲ ਦੀ ਹਵੜਾ ਦਵੜੀ ਪੂਰੀ ਮੱਚੀ ਸੀ ਲੋਕ ਬਾਣਾ ਵਿੱਚ ਇਹਨਾਂ ਨੇ ਮਨ ਬਹੁਤ ਡਾਂਗਾ ਭਰਾਂ ਜਾਂ ਤੇ ਕਿਸਾਨਾਂ ਦੇ ਸੱਟਾਂ ਹੀ ਵੱਜੀਆਂ ਭੱਜ ਦੌਰ ਚ ਉਹ ਵੀ ਡਿੱਗੇ ਜਿਵੇਂ ਲੋਕ ਕਹਿੰਦੇ ਹੁੰਦੇ ਸੀ ਧਰਨੇ ਤੇ ਚੱਲੋ ਜਾਂਦੇ ਸੀ ਉਤਸ਼ਾਹ ਸੀ ਲੋਕਾਂ ਦੇ ਵਿੱਚ ਬੜਾ ਹੁੰਦਾ ਸੀ ਕਿ ਧਰਨਾ ਦੇ ਵਿੱਚ ਨੌਜਵਾਨ ਬੁੱਢੇ ਬਜ਼ੁਰਗ ਸਾਰੇ ਜਾਂਦੇ ਸੀ ਜਿਹੜੇ ਹਸਾਬ ਨਾਲ ਇੱਥੇ ਅੱਜ ਰਾਤੀ ਭਰੀ ਹੈ ਕਿ ਉਹ ਕਿਸਾਨ ਧਰਨਾ ਦੇ ਵਿੱਚ ਜਾਣਗੇ ਨਹੀਂ ਬਹੁਤ ਨਿੰਦਣ ਜੋਗਾ ਹੈ ਜਿਹੜੀ ਲਾਟ ਚਾਰਜ ਕੀਤਾ ਹੈ ਸ਼ਾਂਤ ਵੀ ਬੈਠੇ ਸੀ ਸ਼ਾਂਤ ਵੀ ਬੈਠੇ ਰਹੇ ਬਾਈ ਮਾਨ ਸਰਕਾਰ ਕਹਿੰਦੇ ਸੀ ਵੀ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਐ ਮੈਨੂੰ ਤਾਂ ਵਟਾਂ ਦਾ ਵੀ ਪਤਾ ਕੀ ਹਰ ਇੱਕ ਕਿਸਾਨਾਂ ਦੀ ਹਰ ਇੱਕ ਸਮੱਸਿਆ ਦਾ ਪਤਾ ਹੈ ਫਿਰ ਵੀ ਇਹ ਹਾਲਾਤ ਕਰਨੇ ਕਿਸਾਨਾਂ ਨਾਲ ਸਹੀ ਹੈ ਨਹੀਂ ਬਹੁਤ ੱੱਕਾ ਕੀਤਾ ਜੀ ਮਾਨ ਸਰਕਾਰ ਨੇ ਕੀਤਾ ਹੈ ਹਾਂ ਜੀ ਮੋਦੀ ਸਰਕਾਰ ਨੇ ਘਟ ਕੀਤਾ ਇਹਨੇ ਵੱਧ ਕੀਤਾ ਜੀ ਲੋਕ ਡਰੇ ਹੋਏ ਆ ਸਹਿਮੇ ਹੋਏ ਆ ਕੋਈ ਬੋਲਣ ਨੂੰ ਤਿਆਰ ਨਹੀਂ ਜਦੋਂ ਲਾਟੀ ਚਾਰਜ ਹੁੰਦਾ ਤਾਂ ਲੋਕ ਕਣਕਾਂ ਦੇ ਵਿੱਚ ਵੜ ਜਾਂਦੇ ਆ ਹਵੜਾ ਦਬੜੀ ਮੱਚ ਜਾਂਦੀ ਆ ਇੱਥੇ ਲੋਕ ਕਹਿੰਦੇ ਆ ਕਿ 84 ਵਾਲਾ ਮਾਹੌਲ ਆਜ਼ਾਦ ਕਰਾਤਾ ਮਾਨ ਸਰਕਾਰ ਨੇ ਕਦੇ ਇਹ ਸੋਚਿਆ ਨਹੀਂ ਸੀ ਹਾਂ ਜੀ ਆ ਘਰ ਆ ਜਿਹੜਾ ਹਾਂ ਜੀ ਇਹ ਘਰ ਦੇ ਵਿੱਚ ਬਜ਼ੁਰਗ ਸੀ ਨਾ ਜਿਹੜੇ ਉਹਨਾਂ ਨੂੰ ਵੀ ਕੁੱਟਿਆ ਗਿਆ ਹਾਲਾਂਕਿ ਉਹ ਬਿਮਾਰ ਆ ਪੇਸ਼ੈਂਟ ਸੀਗੇ ਇਸ ਘਰ ਦੇ ਅੰਦਰ ਜਾ ਕੇ ਕੁੱਟਿਆ ਗਿਆ ਬਈ ਜੀ ਉਹਨਾਂ ਨੂੰ ਇਹ ਘਰਾਂ ਦੇ ਵਿੱਚ ਫੜ ਕੇ ਕੁੱਟਿਆ ਵਿੱਚ ਵੜ ਕੇ ਕੁੱਟਿਆ ਮੈਂ ਚਸ਼ਮੀ ਦੇ ਗਵਾਹ ਆ ਜੇ ਆਪਾਂ ਜਰਾਬ ਨੂੰ ਜਾਨ ਦੇਣੀ ਆ ਝੂਠ ਨਹੀਂ ਮਾਰਦਾਗਾ ਵੀ ਆਪਦੇ ਕੋਲ ਨੂੰ ਗੱਲਾਂ ਨਹੀਂ ਬਣਾਉਂਦਾ ਮੈਂ ਇਸ ਘਰ ਜਾ ਕੇ ਅੰਦਰ ਜਾ ਕੇ ਬਜ਼ੁਰਗ ਨੂੰ ਕੁੱਟਿਆਗਾ ਉਹ ਬਜ਼ੁਰਗ ਜਿਹੜੇ ਬਿਮਾਰ ਸੀ ਜਿਨ੍ਹਾਂ ਨੂੰ ਜਾ ਕੇ ਕੁੱਟਿਆ ਉਹ ਹੈਗੇ ਇਸ ਵਕਤ ਉੱਤੇ ਇਸ ਵਕਤ ਹੋਣਗੇ ਸ਼ਾਇਦ ਹਸ ਮਲਮ ਪੱਟੀ ਕਰਾਉਂਦੇ ਹੁਣ ਕਿਤੇ ਕਾਫੀ ਮੈਂ ਕਿੰਨੇ ਕਦੇ ਨਾਮ ਲਵਾਂ ਜਿਹੜਾ ਅੱਜ ਅਥਾਚਾਰ ਹੋਇਆ ਬਾੜੇ ਪਈ ਕੇ ਪਿੰਡ ਦੇ ਵਿੱਚ ਬਹੁਤ ਹੀ ਜਦੋਂ ਧਰਨਾ ਲੱਗਦਾ ਉਹਦੇ ਵਿੱਚ ਬੀਬੀਆਂ ਵੀ ਸ਼ਾਮਲ ਸੀ ਬੀਬੀਆਂ ਦੀ ਸ਼ਾਮਲ ਸੀ ਉਹਨਾਂ ਤੇ ਵੀ ਲਾਠੀ ਚਾਰਜ ਹੋਇਆ ਵੀ ਇੰਨਾ ਧਿਆਨ ਚ ਨਹੀਂਗਾ ਲੇਡੀ ਪੁਲਿਸ ਸੀਗੀ ਵੈਸੇ ਲੇਡੀ ਪੁਲਿਸ ਉਹਨਾਂ ਨੂੰ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਇੱਥੇ ਲੈ ਗਈ ਆ ਪਤਾ ਲੱਗਿਆ ਵੀ ਜਦੋਂ ਟਹਨੇ ਤੋਂ ਚੱਕੇ ਸੀਗੇ ਤੇ ਹਾਲਾ ਕਿ ਉਹ ਸਦਰ ਥਾਣਾ ਕੇ ਫਰੀਦਕੋਟ ਆ ਉੱਥੇ ਲਗਾਏ ਆ ਦੋ ਬੱਸਾਂ ਭਰ ਕੇ ਇੱਥੋਂ ਸਾਡੇ ਬਾੜੇ ਪੇ ਕਿਤੇ ਅੱਜ ਜੋ ਗਈਆਂ ਆ ਤੇ ਬਹੁਤ ਹੀ ਜ਼ਿਆਦਾ ਨਜਾਇਜ਼ ਹੋਇਆ ਵੀ ਭਈ ਤੱਕਾ ਹੋਇਆਗਾ ਵੀ ਬਾਦਲ ਸਰਕਾਰ ਮਾਰੀ ਐ ਉਹ ਲਾਠੀ ਚਾਰਜ ਕਰਦੇ ਸੀ ਲੋਕਾਂ ਨੂੰ ਇਨਸਾਫ ਨਹੀਂ ਦਿਵਾਉਂਦੇ ਸੀ ਤਾਂ ਕਰਕੇ ਇਹ ਜਨਕ ਤੀਜਾ ਫਰੰਟ ਆਇਆ ਇਹ ਹੁਣ ਕਿੰਨੀ ਯਾਦ ਆ ਰਹੀ ਹੈ ਬਾਦਲ ਸਰਕਾਰ ਦੀ ਤੇ ਕਾਂਗਰਸ ਦੀ ਬਾਦਲ ਸਰਕਾਰ ਤੇ ਕਾਂਗਰਸ ਸਰਕਾਰ ਤਾਂ ਨਾ ਇਹਦੇ ਨਾਲੋਂ ਮੈਂ ਕਹਿੰਨਾ 100 ਗੁਣਾ ਚੰਗੀ ਸੀ ਜੇ ਦੁਬਾਰਾ ਉਹੀ ਸਰਕਾਰ ਕਿਤੇ ਫੇਰ ਆ ਜੇ ਤਾਂ ਪਰ ਹੁਣ ਤਾਂ ਅੱਜ ਦੀ ਘਟਨਾ ਤੋਂ ਬਾਅਦ ਤਾਂ ਬੱਚਾ ਬੱਚੀ ਸਾਰੇ ਪੰਜਾਬ ਦੇ ਵਿੱਚ ਜੇ ਸੋਸ਼ਲ ਮੀਡੀਆ ਤੁਹਾਡੇ ਰਾਂ ਹੀ ਖਬਰ ਜਾਊਗੀ ਤਾਂ ਜੋ ਤੁਹਾਡੇ ਮਾਦੀ ਮਰਾਇ ਖਬਰ ਜਾਊਗੀ ਅੱਜ ਦੇ ਟਾਈਮ ਦੇ ਅੱਜ ਦੀ ਤਰੀਕ ਨੋਟ ਕਰ ਲੋ ਆਉਣ ਵਾਲੇ ਸਮਾਂ ਤੱਕ ਇਹਨਾਂ ਨੇ ਇੰਨਾ ਭਿਆਨਕ ਕੰਮ ਪਾ ਲਈ ਆਦਮਾ ਭਗਵੰਤ ਮਾਨ ਵਾਸਤੇ ਤਾਂ ਗੱਲਾਂ ਹੀ ਛੱਡ ਦਿਓ ਜੀ ਇਹਨਾਂ ਨੂੰ ਪਿੰਡਤ ਨਹੀਂ ਕਹਿੰਦੇ ਸੀ ਮੋਦੀ ਨੂੰ ਮਾੜਾ ਕਹਿੰਦੇ ਸੀ ਭਾਈ ਮੈਂ ਸਾਹਮਣਾ ਮੋਦੀ ਆਉਦੀ ਜੇ ਕੇਂਦਰ ਸਰਕਾਰ ਤੇ ਉੱਥੇ ਮਾਰਾ ਹੋ ਸਕਦਾਗਾ ਤੇ 50 ਪੁਲਿਸ ਦਾ ਸਾਡੇ 50 ਦੇ ਵਿੱਚ ਆ ਕੇ ਤਾਂ ਉਦੋਂ ਵੀ ਇਹ ਮੋਦੀ ਨਾਲ ਵੀ ਟੱਪ ਗਏ ਜਿਵੇਂ ਇਵਾਕਾਂ ਤੋਂ ਸਾਡੇ ਜਵਾਕਾਂ ਤੋਂ ਸਾਡੀਆਂ ਪੱਗਾਂ ਲਵਾਈਆਂ ਗਈਆਂ ਸਾਡੇ ਤੇ ਲਾਠੀ ਚਾਰਜ ਕਰਾਇਆ ਗਿਆ ਇਹੀ ਪੁਲਿਸ ਮਲਾਮ ਸਾਡੇ ਜਿਹੜੇ ਜਵਾਕ ਸੀਗੇ ਸਾਡੇ ਦਾਲ ਇਹਨਾਂ ਨੇ ਇਨਾ ਹਤਿਆਚਾਰ ਕੀਤਾ ਅੱਜ ਫਰੀਦਕੋਟ ਜ਼ਿਲ੍ਹੇ ਦੇ ਵੜਾ ਭਾਈਕੇ ਪਿੰਡ ਦੇ ਵਿੱਚ ਸਾਨੂੰ ਘਰਾਂ ਜਵਾੜਤਾ ਇਹਨਾਂ ਨੇ ਕੀ ਅਸੀਂ ਯਾਰ ਕੱਲ ਤੋਂ ਪਾਕਿਸਤਾਨੀ ਐ ਕੀ ਅਸੀਂ ਇਹ ਮੋਦੀ ਦੀ ਬੀ ਟੀਮ ਬਣ ਕੇ ਰਹਿ ਗਈ ਐ ਜਿਹੜੀ 54th ਅਮਰਸ਼ਾਹ ਨਾਲ ਇਹਨਾਂ ਨੇ ਮੀਟਿੰਗ ਕੀਤੀ ਸੀ ਨਾ ਇਹ ਨਕਮੇ ਮੁੱਖ ਮੰਤਰੀ ਨੇ ਸ਼ਰਾਬੀ ਨੇ ਇਹ ਅੱਜ ਸ਼ਾਂਤ ਹੋ ਗਿਆ ਵੀ ਇਹੇ ਸੈਂਟਰ ਦੇ ਨਾਂ ਦੜਿਆ ਹੋਇਆ ਤੇ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਪਾਕਿਸਤਾਨ ਆ ਕੀ ਫੀਲਿੰਗ ਆਉਣ ਲੱਗੀ ਜਿਵੇਂ ਅਸੀਂ ਬਾਰਡਰ ਤੇ ਖੜੇ ਹੁੰਨੇ ਆ ਇਹ ਕੰਮ ਜਿਹੜਾ ਹੋਇਆ ਇਹ ਬਹੁਤ ਨਿੰਦਨਯੋਗ ਹੈ ਜੇ ਜਿਸ ਤਰ੍ਹਾਂ ਸਾਡੇ ਬਾਰਡਰ ਦੇ ਉੱਤੇ ਸਾਡੇ ਘਟ ਆਏ ਆ ਸਾਡੇ ਜਿਹੜੇ ਲੀਡਰ ਸੀਗੇ ਉਹਨਾਂ ਦੀ ਕੁੱਟਮਾਰ ਕੀਤੀ ਆ ਸਾਡੇ ਕਿਸਾਨਾਂ ਦੀ ਕੁੱਟਮਾਰ ਕੀਤੀ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਦਲਾ ਲਵਾਂਗੇ 2027 ਦੇ ਵਿੱਚ ਭਗਵਾਨ ਤੁਮਾਨੂੰ ਹੀ ਚੈਲੰਜ ਕਰਨਾ ਚਾਹੁੰਦੇ ਆ ਕਿ ਤੂੰ ਪਿੰਡਾਂ 'ਚ ਜਿਵੇਂ ਅੱਜ ਸਾਨੂੰ ਕੋਟ-ਕੋਟ ਕੇ ਕਾਲਸਨ ਪਿੰਡਾਂ 'ਚ ਵੜਿਆ ਨਾ ਤੂੰ ਪਿੰਡਾਂ 'ਚ ਵੜ ਕੇ ਵਿਖਾਈ ਤੈਨੂੰ ਅਸੀਂ ਗੱਲ ਸੁਣਨਾ ਮੇਰੀ ਮੂੰਹ ਤੋਂ ਮੱਜਵਾ ਜਵਾਬ ਦੇਵਾਂਗੇ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦੇ ਆ ਜਿਹੜੇ ਇਹ ਮੁਲਾਜ਼ਮ ਹੈ ਇਹ ਵੀ ਸਾਡੇ ਭੈਣ ਭਰਾ ਇਹ ਸਾਡੇ ਇਹਨਾਂ ਦੇ ਵੀ ਕਿਤੇ ਨਾ ਕਿਤੇ ਮਜਬੂਰ ਮਜਬੂਰ ਆ ਇਹਨਾਂ ਦੇ ਵੀ ਕਿਤੇ ਨਾ ਕਿਤੇ ਹੱਥ ਬੰਨੇ ਲੱਗਦੇ ਆ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਸਾਡੇ ਪੁੱਤ ਈ ਐ ਇਹ ਮਜਬੂਰਤਾ ਹੈਗੇ ਆ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਗੱਲ ਸੁਣ ਸੀਨੀਅਰ ਆਗੂ ਆ ਨਾ ਉਹ ਸਾਰੇ ਹਰਿਆਣੇ ਚੋਂ ਕੋਈ ਦਿੱਲੀ ਚੋਂ ਲਿਆ ਕੇ ਲਾਇਆ ਆ ਵੇ ਤੁਸੀਂ ਇਹਨਾਂ ਨੂੰ ਕੁੱਟੋ ਤੁਸੀਂ ਇਹਨਾਂ ਨੂੰ ਕੁੱਟੋ ਇਹ ਜਵਾਬ ਕੀ ਕਰਨ ਜਵਾਬ ਇੱਕ ਨੌਕਰੀ ਦੇ ਮਾਰੇ ਨੌਕਰੀ ਹੁਣ ਕਿਹਨੂੰ ਪਿਆਦੀ ਨਹੀਂ ਤੁਸੀਂ ਦੱਸੋ ਜੀ ਨੌਕਰੀ ਕਿਹਨੂੰ ਪਿਆਦੀ ਨਹੀਂ ਜੀ ਜੀ ਨੌਕਰੀ ਦੇ ਕਰਕੇ ਅੱਜ ਗੱਲ ਸੁਣ ਜਵਾਬ ਸਾਡੇ ਸਾਨੂੰ ਆਪ ਹੀ ਕੁੱਟਣ ਦੇ ਆ ਸਾਡਾ ਕਲਚ ਦੇ ਇਹਨਾਂ ਨੇ ਇਹ ਬਣਾਤਾ ਵੀ ਅਸੀਂ ਪੁੱਤ ਧੀਆਂ ਤੋਂ ਜੁੱਤੀਆਂ ਖਾਂਦੇ ਆ ਸਾਡੇ ਕਿਸਾਨਾਂ ਦੇ ਸਾਡੇ ਮਜ਼ਦੂਰਾਂ ਦੇ ਅੱਜ ਇਹਨਾਂ ਨੇ ਇਹ ਕਾਣ ਕੀਤਾ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵਾੜਾਪਾਈ ਕਾ ਪਿੰਡ ਦੇ ਵਿੱਚ ਜੋ ਨਾ ਕਰਨਾ ਹੋਵੇ ਕੋਟ-ਕੋਟ ਕੇ ਪਿੰਡਾਂ ਦਾ ਜੇ ਘਰਾਂ ਚ ਵੜਦੇ ਆ ਕਿਸਾਨ ਭਾਈ ਜੀ ਪਿਛਲੇ ਥੋੜੇ ਦਿਨਾਂ ਪਹਿਲਾਂ ਮਾਨ ਸਾਹਿਬ ਦੀ ਇੱਕ ਵੀਡੀਓ ਆਈ ਸੀ ਉਹ ਕਹਿੰਦੇ ਸੀਗੇ ਵੀ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਪਰ ਮੈਂ ਇੱਕ ਬਹੁਤ ਵੱਡਾ ਐਕਸ਼ਨ ਕਰਨ ਜਾ ਰਿਹਾ ਕੀ ਲੱਗਦਾ ਉਹ ਇਹੀ ਐਕਸ਼ਨ ਕਰਨ ਜਾ ਰਿਹਾ ਹੈ ਸਰਕਾਰ ਤਾਂ ਇੱਥਾ ਤੁਹਾਡੇ ਸਾਹਮਣੇ ਆ ਵੇਖੋ ਕਿਵੇਂ ਗੱਲ ਸੁਲਣਾ ਮੇਰੀ ਇੰਨੀ ਪੁਲਿਸ ਤਾਂ ਆਪਣੀ ਪੰਜਾਬ ਦੀ ਹੈ ਨਹੀਂ ਨੀ ਜਿੰਨੀ ਆਈ ਫਿਰਦੀ ਹੈ ਤੁਸੀਂ ਕੱਲੇ ਵਾਅ ਇਥੇ ਬਾੜੇ ਭਾਈ ਕਿਵੇਂ ਨੇ ਆ ਦੋ ਜ਼ਿਲ੍ਹਿਆਂ ਦੀ ਇੱਥੇ ਬਠਿੰਡੇ ਦੀ ਤੇ ਫਰੀਦਕੋਟ ਦੀ ਹੱਦ ਹੈ ਇੱਥੇ ਵੇਖੋ ਐਂ ਲੱਗਦਾ ਜਿਵੇਂ ਪਾਕਿਸਤਾਨ ਵਾਲਾ ਮਾਹੌਲ ਬਣਿਆ ਹੋਇਆ ਤੇ ਇਹ ਤਾਂ ਕਹਿੰਦਾ ਸੀਗਾ ਵੀ ਐਕਸ਼ਨ ਕਰਨ ਜਾ ਰਹੇ ਆ ਜਿਹੜਾ ਪਾਸੋਂ ਚੋਂ ਉਹ ਕਹਿੰਦਾ ਐਕਸ਼ਨ ਕਰਨ ਜਾਣਾ ਆਹੀ ਕਰਨ ਜਾ ਰਿਹਾ ਵੀ ਛੋੜੀਆਂ ਖਾਤਰ ਡਾਂਗਾ ਕਿਸਾਨਾਂ ਦੀ ਖਾਤਰ ਮਜ਼ਦੂਰਾਂ ਦੀ ਖਾਤਰ ਡਾਂਗਾ ਲੈ ਜਾਂਦੀਆਂ ਵੇ ਛੋੜੇ ਮਰ ਤੇ ਆ ਹੋ ਤਾਂ ਗਿਆ ਛੋੜੇ ਸਾਹਮਣੇ ਅੱਖਾਂ ਦੇ ਸਾਨੂੰ ਇਹਨਾਂ ਨੇ ਗੱਲ ਸੁਣਨਾਂ ਮੇਰੀ ਨਾਲੇ ਲੁੱਟਿਆ ਨਾਲੇ ਕੁੱਟਿਆ ਇਹ ਸਰਕਾਰਾਂ ਨੇ ਲੁੱਟਿਆ ਵੀ ਐ ਤੇ ਅੱਜ ਸਾਥ ਕਰਤਾ ਸਾਨੂੰ ਕੁੱਟਿਆ ਵੀ ਐ ਜੀ ਜੀ ਦਾ ਬਦਲਾ ਲੈ ਕੇ ਆਈ ਸੀ ਬਾਈ ਆ ਬਲਦਾ ਏ ਇਤੋਂ ਵੱਧ ਬਲਦਾ ਕੀ ਹੋ ਸਕਦਾ ਮਾਨ ਸਰਕਾਰ ਕਹਿੰਦੀ ਸੀ ਅਸੀਂ ਐਕਸ਼ਨ ਕਰਨ ਜਾ ਰਹੇ ਆ ਕਿਸਾਨ ਕਹਿ ਰਿਹਾ ਕਿ ਉਹ ਆ ਐਕਸ਼ਨ ਸੀ ਤੇ ਜਿਹੜਾ ਕਰਨ ਜਾ ਰਹੇ ਸੀ ਐਕਸ਼ਨ ਕਰਦਾ ਇੱਧਰੋਂ ਪਾਸੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਆ ਆ ਸਾਹਮਣੇ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਸਾਨੂੰ ਤਾਂ ਸਾਡੇ ਘਰੇ ਆ ਕੇ ਪੁਲਿਸ ਨੂੰ ਕੁੱਟਦੀ ਐ ਵੀ ਸਾਡੇ ਅੱਡੇ ਦੇ ਉੱਤੇ ਧਰਨਾ ਲਾਇਆ ਸੀ ਅਸੀਂ ਧਰਨਾ ਲਾਇਆ ਸੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਸਾਡੇ ਘਰੇ ਆ ਕੇ ਸਾਡੇ ਅੱਡੇ ਦੇ ਉੱਤੇ ਆ ਕੇ ਸਾਨੂੰ ਪੁਲਿਸ ਨੇ ਬਹੁਤ ਕੁੱਟਿਆ ਤੇ ਮਾਰਿਆ ਤੇ ਬਹੁਤ ਕੁਝ ਕਰਿਆ ਇਹ ਇਹ ਜਿਹੜੀ ਮੋਦੀ ਸਰਕਾਰ ਆ ਜਿਹੜੀ ਇਹ ਸਾਨੂੰ ਬਹੁਤ ਠਟ ਕਰਦੀ ਆ ਉਹ ਮੋਦੀ ਸਰਕਾਰ ਨੂੰ ਕਹੀ ਹੈ ਨੇ ਮੋਦੀ ਸਰਕਾਰ ਠਟ ਕਰਦੀ ਐ ਇੱਥੇ ਤਾਂ ਮਾਂ ਸਰਕਾਰ ਆ ਇੱਥੇ ਮੋਦੀ ਸਰਕਾਰ ਕਿਹੜੀ ਆ ਗਈ ਉਸ ਤੋਂ ਬਾਅਦ ਸਭ ਤੋਂ ਮਾੜਾ ਭਗਵਾਨ ਤੁਮਾਨ ਹੈ ਉਦੋਂ ਬਾਅਦ ਭਗਵਾਨਤਵਾਨਾ ਭਗਵਾਨਤਵਾਨ ਨੇ ਬਹੁਤ ਕੁਛ ਮਾੜੀ ਸਰਚ ਕਰੀ ਸਾਡੇ ਮੋਦੀ ਸਰਕਾਰ ਦਾ ਜੇ ਤੁਹਾਨੂੰ ਬਖਸ਼ਤਾ ਹੋਗਾ ਮਾਨ ਸਰਕਾਰ ਮਾਨ ਮਾਨ ਕੌਣ ਹੈ ਮਾਨ ਵੀ ਤੁਹਾਡੇ ਪੰਜਾਬ ਦਾ ਤੁਹਾਡੇ ਪੰਜਾਬ ਦਾ ਜੰਮਿਆ ਤੁਹਾਡੇ ਪੰਜਾਬ ਦਾ ਕਿਸਾਨਾਂ ਦਾ ਪੁੱਤ ਹੈ ਤੇ ਉਹ ਤੁਹਾਨੂੰ ਉਹ ਨਹੀਂ ਬਖਸ਼ਦਾ ਉਹ ਉਹ ਕਹੀ ਜਾਵੇ ਕਿਸਾਨ ਦਾ ਪੁੱਤਾਂ ਕਿਸਾਨ ਦਾ ਪੁੱਤ ਕਿਸਾਨ ਦਾ ਪੁੱਤ ਹੈ ਹੀ ਨਹੀਂ ਉਹ ਉਹ ਤਾਂ ਗਤੀੜ ਹੈ ਕੱਲੀ ਗਤੀੜ ਹੈ ਉਹ ਤਾਂ ਗਤੀੜ ਇਕੱਲੀ ਗਤੀੜ ਇਕੱਠੀ ਹੋਈ ਹੈ ਤੇ ਕਿਸਾਨ ਦਾ ਪੁੱਤ ਹੋਵੇ ਨਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਨਾ ਕਰੇ ਉਹਨੇ ਕੋਈ ਆਪ ਦੇ ਚਟਕਲਿਆਂ ਦੇ ਵਿੱਚ ਗੱਲ ਸੁਣਨਾ ਮੇਰੀ ਜਿਹੜੀਆਂ ਗੱਲਾਂ ਸੁਣਾਈਆਂ ਨਾ ਉਹ ਪੰਜਾਬ ਨੂੰ ਗੱਲ ਸੁਣਨਾ ਮੇਰੀ ਰੋਟੀ ਨਹੀਂ ਖਵਾ ਸਕਦੇ ਕਿਸਾਨ ਹੁੰਦਾ ਨਾ ਅੱਜ ਇਹ ਕੰਮ ਨਹੀਂ ਹੋਣਾ ਸੀ ਉਹਨੇ ਤਿੰਨ ਚਾਰ ਵਾਰੀ ਕਿਸਾਨਾਂ ਦੇ ਨਾਲ ਮੀਟਿੰਗਾਂ ਲੈ ਕੇ ਮੁੱਕਰ ਗਿਆ ਇੱਕ ਵਾਰੀ ਤੁਸੀਂ ਆਪ ਹੀ ਸੋਸ਼ਲ ਮੀਡੀਆ ਤੇ ਚਲਾਇਆ ਸੀਗਾ ਵੀ ਬੇਤਰ ਬੇਤਰ ਇਹ ਕਹਿੰਦੇ ਸੀਗੇ ਵੀ ਬੇਤਰ ਬੇਤਰ ਝਾਕਦੇ ਆਏ ਐ ਕਰਦੇ ਜਿਉਂ ਕਰਦੇ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਰਕਾਰ ਦੇ ਨਾਲ ਐਡਾ ਵੱਡਾ ਪੰਗਾ ਲੈਣਾ ਸੈਂਟਰਲ ਗਵਰਨਮੈਂਟ ਦੇ ਨਾਲ ਪੰਗਾ ਲਿਆ ਹੋਇਆ ਸੀਗਾ ਪਰ ਇਹਨਾਂ ਨੇ ਕੀ ਕੀਤਾ ਅਮਰ ਸ਼ਾਹ ਦੇ ਨਾਲ ਲੜ ਕੇ ਜਾ ਕੇ ਇਹੋ ਜੀਆਂ ਮੀਟਿੰਗਾਂ ਕਰਕੇ ਆ ਕੇ ਇਹੋ ਜਿਹਾ ਪਲਾਨਿੰਗ ਬਣਾਇਆ ਕਿ 3 ਵਜੇ ਤੋਂ ਬਾਅਦ ਕੱਲ ਤੇ ਰਾਤ ਦੇ 12 1 ਵਜੇ ਤੱਕ ਸਾਦਾ ਕੋਸ ਉੱਤੇ ਖੇਡ ਕੇ ਇਤਵਾ ਕਰਦਾ ਜਦੋਂ ਇਹ ਧਰਨਾ ਚੱਲ ਰਿਹਾ ਸੀ ਤੁਸੀਂ ਵਿੱਚ ਮੌਜੂਦ ਸੀਗੇ ਉਦੋਂ ਹਾਂ ਮੌਜੂਦ ਸੀ ਜਦੋਂ ਲਾਠੀ ਚਾਰਜਾਂ ਉਦੋਂ ਮੌਜੂਦ ਸੀ ਹਾਂ ਮੌਜੂਦ ਮੈਂ ਸੋਨਿਆ ਵੀ ਆ ਸਾਹਮਣੇ ਘਰ ਆ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਸਾਹਮਣੇ ਘੰਟੀਆਂ ਇਸ ਘਰ ਦੇ ਵਿੱਚ ਕਹਿੰਦੇ ਪੁਲਿਸ ਵੜਦੀ ਆ ਤੇ ਬਜ਼ੁਰਗ ਬੈਠੇ ਕੁੱਟਿਆ ਇਸ ਘਰ ਦੇ ਵਿੱਚ ਕਹਿੰਦਾ ਮਿਸਤਰੀ ਲੱਗੀ ਜਾਂਦੀ ਮਿਸਤਰੀ ਪੁਲਿਸ ਨੇ ਇੱਥੇ ਆ ਕੇ ਜਮਾ ਦਰਾਂ ਦੇ ਉੱਤੇ ਆ ਕੇ ਲੜਕੜੇ ਮਾਰ ਮਾਰ ਕੇ ਕੱਢਿਆ ਇਹਨਾਂ ਨੂੰ ਬਾਹਰ ਕੱਢੋ ਕਿਉਂ ਅਸੀਂ ਯਾਰ ਗੱਲ ਸੁਣਾ ਕੋਈ ਅਤਵਾਦੀ ਹੈ ਇਹਨਾਂ ਦੇ ਘਰੇ ਪੁਲਿਸ ਬੜੀ ਸਾਰੇ ਇਹਨਾਂ ਦੇ ਲੇਫ ਜੁਲੀਆਂ ਫਰੋਲ ਤੇ ਇਹਨਾਂ ਦੇ ਘਰੇ ਇਹਨਾਂ ਦੇ ਘਰੇ ਆ ਕੇ ਤੇ ਲੇਫ ਜੁਲੀਆਂ ਫਰੋਲ ਦਾ ਮਤਲਬ ਕੀ ਇਹ ਬੰਦੇ ਨੂੰ ਕੀ ਹੈ ਮਾਤਾ ਜੀ ਪੱਕੀ ਗੱਲ ਹੈ ਲੇਫ ਜੁੱਲੀਆਂ ਫਰੋਲੇ ਗਏ ਸਾਰੇ ਆ ਗਏ ਤੇ ਭੱਜ ਗਏ ਸਰ ਕੇਰਾ ਆ ਗਏ ਸਾਰੇ ਜਦੋਂ ਕੀਰ ਕੀਰ ਕੋਇਆ ਸੀ ਜੀ ਨਹੀਂ ਲਖਣ ਹੋਏ ਤਾਂ ਫਰ ਆ ਗਏ ਨਾ ਚਾਨਕੀ ਸਾਡੇ ਤਾਂ ਸਾਰੇ ਆ ਗਏ ਤੇ ਸਾਡੇ ਇਹਨਾਂ ਦੇ ਘਰੇ ਮੁਰਸ਼ਲ ਖੜੀ ਜਿੰਨੇ ਸੀ ਆਖਿਆ ਸਾਡੇ ਘਰੇ ਕੀ ਹੈ ਸਾਡੇ ਘਰ ਤਾਂ ਕੁਝ ਨਹੀਂ ਆਖਿਆ ਸੀ ਤਾਂ ਕੁਝ ਨਹੀਂ ਆਖਿਆ ਨਾ ਨਹੀਂ ਹਵੜਾ ਪਰ ਵਾਲੀ ਕਰੀ ਤੁਹਾਡੀ ਨਾ ਨਾ ਹੋਰ ਫਰੋਲਾ ਪਰ ਹਵੜਾ ਤੋਂ ਬੜੀ ਮੱਛੀ ਹੈ ਇਹਨਾਂ ਦੇ ਘਰੇ ਹਵੜਾ ਤੋਂ ਮੱਚੀ ਹੈਗੀ ਆਹ ਸਾਡੇ ਬਾਪੂ ਜੀ ਹੈ ਇਹ ਆਏ ਆ ਇਹ ਇਹਨਾਂ ਦੇ ਮਾਪੋ ਜੀ ਤੁਸੀਂ ਉਹਨਾਂ ਜਦੋਂ ਤੁਹਾਡੇ ਘਰੇ ਬੋਲਣਾ ਨਹੀਂ ਆਉਂਦਾ ਯਾਰ ਜਿੰਨੇ ਨੇ ਕੀ ਕੀ ਮੋਰਚੇ ਤੋਂ ਜਦੋਂ ਤੁਹਾਡੇ ਘਰੇ ਪੁਲਿਸ ਪ੍ਰਸ਼ਾਸਨ ਆਉਂਦਾ ਧੱਕਾ ਕਰਦੀ ਸੀ ਪੁਲਿਸ ਹਾਂ ਜੀ ਕਿਸ ਤਰ੍ਹਾਂ ਡਾਂਗਾ ਮਾਰ ਗਿਆਂ ਗੱਦਗਾਂ ਭੰਤ ਗਏ ਸਾਡੀਆਂ ਤੁਹਾਡੇ ਘਰੇ ਹੀ ਹਾਂ ਘਰੇ ਆਈ ਘਰੇ ਬੱਟਦੀ ਤੁਸੀਂ ਧਰਨੇ ਦੇ ਵਿੱਚ ਸੀ ਹਾਂ ਵਿੱਚ ਸੀ ਤੁਸੀਂ ਧਰਨੇ ਵਿੱਚ ਗਏ ਸੀ ਹਾਂ ਹਾਂ ਤੁਸੀਂ ਉੱਥੋਂ ਜਦੋਂ ਲਾਠੀ ਚਾਲਦੀ ਤਾਂ ਭੱਜ ਕੇ ਘਰੇ ਆ ਗਏ ਹਾਂ ਉਸ ਤੁਹਾਡੇ ਪਿੱਛੇ ਆਈ ਹਾਂ ਫੇਰ ਘਰੋਂ ਘਰੀਵਾਰ ਤੇ ਸਾਰੇ ਹੂੰ ਜੀ ਕਟੋੜੇ ਅੱਧੇ ਪਿੰਡ ਦੀ ਇੱਥੇ ਆ ਕੇ ਨਕਰਾਂ ਚ ਵੜ ਗਏ ਗਾਂਹ ਤੱਕ ਜਾ ਕੇ ਇਹਨਾਂ ਲਾਠੀ ਚਾਰਜ ਕੀਤਾ ਹੈ